ਕੱਲ੍ਹ ਦਾ ਜੋ ਆਪਣਾ ਇਤਿਹਾਸ ਸੀ, ਬਾਬਾ ਬੰਦਾ ਸਿੰਘ ਬਹਾਦਰ ਵੱਡੇ ਪਿੰਡ ਦੇ ਵਿੱਚ ਪੜਾਅ ਕਰੀ ਬੈਠਿਆ, ਧਾਵੜੀਆਂ ਨੂੰ ਸੋਧਾ ਲਾਇਆ ਤੇ ਪਿੰਡ ਵਾਲੇ ਬੜੇ ਖੁਸ਼ ਹੋਏ ਕਿਉਂਕਿ ਡਕੈਤਾਂ ਤੋਂ ਖਹਿੜਾ ਛੁੱਟ ਗਿਆ। ਕਹਿੰਦੇ ਇੱਥੇ ਨੇੜੇ ਸੋਨੀਪਤ ਦਾ ਫੌਜਦਾਰ ਜਿਹੜਾ ਮੁਖੀ ਸੀ ਨਾ, ਉਹਨੇ ਜਦੋਂ ਵੇਖਿਆ ਉਹ ਆਪਣਾ ਕਿਲ੍ਹਾ ਛੱਡ ਕੇ ਹੀ ਤੁਰ ਗਿਆ। ਕਿਲ੍ਹਾ ਛੱਡ ਕੇ ਤੁਰ ਗਿਆ ਵੀ ਬੰਦਾ ਸਿੰਘ ਬਹਾਦਰ ਦੇ ਨਾਲ ਬਹੁਤ ਤਕੜੇ ਸਿੰਘ ਨੇ, ਵੀ ਉਹ ਤਾਂ ਕੁੱਟਦੇ ਨੇ, ਮਾਰਦੇ ਐ। ਉਹ ਆਪਣਾ ਕਿਲ੍ਹਾ ਛੱਡ ਕੇ ਤੁਰ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਇਸ ਪਹਿਲੀ ਜੰਗ ਦੇ ਵਿੱਚ ਜਦੋਂ ਜਿੱਤ ਹੋਈ, ਧਾਵੜੀ ਮਾਰੇ, ਲੋਕਾਂ ਦੇ ਵਿੱਚ ਸਾਰੇ ਗੱਲ ਫੈਲ ਗਈ ਵੀ ਵੱਡੇ ਪਿੰਡ ਦੇ ਵਿੱਚ ਧਾਵੜੀ ਮਾਰ ਦਿੱਤੇ, ਬਾਬਾ ਬੰਦਾ ਸਿੰਘ ਬਹਾਦਰ ਸਿੰਘਾਂ ਦੇ ਨਾਲ ਉੱਥੇ ਪੜਾਅ ਕਰੀ ਬੈਠਾ ਹੈ। ਕਹਿੰਦੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਢੰਡੋਰਾ ਫੇਰ ਦਿੱਤਾ, ਆਵਾਜ਼ ਲਾ ਦਿੱਤੀ ਸਿੰਘਾਂ ਰਾਹੀਂ ਵੀ ਕਿਸੇ ਨੇ ਹਕੂਮਤ ਰਾਜ ਨੂੰ ਆਪਣਾ ਮਾਲੀਆ ਡੰਡ ਨਹੀਂ ਦੇਣਾ, ਮਾਮਲਾ ਨਹੀਂ ਦੇਣਾ ਕਿਸੇ ਨੇ, ਕੋਈ ਉਗਰਾਹੀ ਕਰਨਾ ਹੋਵੇ ਕਿਸੇ ਨੂੰ ਕੁਝ ਨਹੀਂ ਦੇਣਾ। ਫਿਰ ਕਹਿਤਾ ਵੀ ਜਿੰਨੇ ਵੀ ਸਿੱਖ ਨੇ ਜੋ ਵੀ ਹੈ ਉਹ ਸਾਰੇ ਸਾਡੇ ਨਾਲ ਆ ਕੇ ਰਲ ਜਾਓ। ਇਤਿਹਾਸ ਦੱਸਦਾ ਹੈ, ਕਹਿੰਦੇ ਮਾਲਵਾ ਵੀ ਉੱਠ ਖੜਿਆ, ਮਾਝੇ ਦੇ ਲੋਕ, ਦੁਆਬੇ ਦੇ ਲੋਕ ਆਉਣ ਲੱਗ ਗਏ। ਇੱਧਰੋਂ ਮਾਲਵੇ ਦੇ ਵਿੱਚੋਂ ਭਾਈ ਰੂਪ ਚੰਦ ਦੇ ਪਰਿਵਾਰ ਚੋਂ ਲੋਕ ਚਲੇ ਗਏ। ਇੱਧਰੋਂ ਕਹਿੰਦੇ ਅੰਮ੍ਰਿਤਸਰ ਦੇ ਵਿੱਚੋਂ ਭਾਈ ਪਸੌਰਾ ਜੀ ਗੱਡੇ ਲੱਦ ਕੇ ਰਾਸ਼ਨ ਦੇ, ਉਹ ਕਹਿੰਦੇ ਆ ਗਏ ਸੰਗਤਾਂ ਵਾਸਤੇ ਪ੍ਰਬੰਧ ਕਰਨ ਵਾਸਤੇ। ਆਲੇ ਦੁਆਲੇ ਦੇ ਲੋਕ ਨਾ, ਕੋਈ ਤਾਂ ਡਾਂਗਾਂ ਚੱਕੀ ਆਉਂਦਾ, ਕੋਈ ਸੋਟੀਆਂ ਚੱਕੀ ਆਉਂਦਾ, ਕੋਈ ਬਰਸੇ ਚੱਕੀ ਆਉਂਦਾ, ਸਾਰਾ ਸਮਾਨ ਕਹਿੰਦੇ ਇਕੱਠਾ ਕਰ ਕਰਕੇ ਤੁਰੇ ਆ ਰਹੇ ਆ। ਖੁਸ਼ੀ ਪੈਦਾ ਹੋ ਗਈ ਕਿ ਬਾਬਾ ਬੰਦਾ ਸਿੰਘ ਬਹਾਦਰ। ਇੱਧਰ ਕੈਂਥਲ ਦੇ ਵਿੱਚ ਗੁਰੂ ਨੌ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਭੇਜਿਆ ਹੋਇਆ ਸੀ ਚਿੱਠੀਆਂ ਦੇ ਕੇ ਹੁਕਮਨਾਮੇ ਵੀ ਤੁਸੀਂ ਵੰਡ ਦਿਓ ਵੀ ਬੰਦਾ ਸਿੰਘ ਬਹਾਦਰ ਨਾਲ ਰਲੋ। ਜਿੱਥੇ ਜਿੱਥੇ ਪਹੁੰਚੀ ਗਈਆਂ ਸਿੱਖ ਇਕੱਠੇ ਹੋਈ ਗਏ। ਕਹਿੰਦੇ ਇੱਧਰੋਂ ਨਾ ਕਹਿੰਦੇ ਸਰਹੰਦ ਦੀ ਧਰਤੀ ਤੇ ਵਜ਼ੀਰ ਖਾਨ ਨੂੰ ਪਤਾ ਲੱਗ ਗਿਆ। ਵਜ਼ੀਰ ਖਾਨ ਦੇ ਕੋਲ ਦੋ ਸਿੱਖ ਸੇਵਾ ਕਰਦੇ ਸੀ, ਨੌਕਰ ਸੀ, ਇੱਕ ਕਾਲੀ ਸਿੰਘ ਤੇ ਇੱਕ ਭਾਈ ਮਾਲੀ ਸਿੰਘ, ਇਹ ਦੋ ਸੀ। ਦੇਖੋ ਨੌਕਰੀ ਬੰਦਾ ਕੋਈ ਵੀ ਕਿਤੇ ਕਰਦਾ, ਅੱਜ ਵੀ ਸਰਕਾਰਾਂ 'ਚ ਨੌਕਰੀਆਂ ਕਰਦੇ ਨੇ ਸਿੱਖ। ਇਹਨਾਂ ਨੂੰ ਕਿਤੇ ਵਜ਼ੀਰ ਖਾਨ ਨੇ ਆਪਣੀ ਕਚਹਿਰੀ ਵਿੱਚ ਬੁਲਾ ਕੇ ਨਾ ਦੋਨਾਂ ਜਾਣਿਆਂ ਨੂੰ, ਸਿੰਘਾਂ ਨੂੰ ਕਹਿੰਦਾ ਵੀ ਮੈਂ ਸੁਣਿਆ ਹੁਣ ਤੁਹਾਡਾ ਕੋਈ ਗੁਰੂ ਬੰਦਾ ਸਿੰਘ ਬਹਾਦਰ ਕੋਈ ਦੁਬਾਰੇ ਇੱਕ ਨਵਾਂ ਉੱਠਿਆ।